ਸਾਰੀਆਂ ਜਿੰਨੀਆਂ ਵੀ ਡਾਇਸਪੋਰਾ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਜਿੱਥੇ ਜਿੱਥੇ ਵੀ ਆਪਣਾ ਸਿੱਖ ਭਾਈਚਾਰਾ ਬੈਠਾ ਹੈ, ਸਾਡਾ ਸਮੇਂ-ਸਮੇਂ ਉਹਨਾਂ ਨੇ ਸਾਥ ਦਿੱਤਾ ਹੈ। ਮੈਨੂੰ ਯਾਦ ਹੈ ਜਦੋਂ ਅਸੀਂ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਛੇ ਸਤੰਬਰ ਉੱਨੀ ਸੌ ਪਚਾਨਵੇਂ ਨੂੰ ਘਰੋਂ ਚੁੱਕਿਆ ਗਿਆ ਹੈ, ਉਸ ਦਿਨ ਤੋਂ ਹੀ ਮੈਨੂੰ ਲੱਗਦਾ ਹੈ ਕਿ ਸਾਰੀ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਇੰਨਾ ਉਹਨਾਂ ਨੇ ਇੱਕ ਯੁੱਧ ਲੜਿਆ ਹੈ ਸਟੇਟਾਂ ਨਾਲ, ਇੰਡੀਆ ਸਟੇਟ ਦੇ ਨਾਲ, ਕਿ ਜਿਹੜਾ ਇੱਥੋਂ ਤੱਕ ਪਹੁੰਚਣਾ ਤਾਂ ਹੀ ਸੰਭਵ ਹੋਇਆ ਹੈ ਸਾਡਾ ਇਸ ਸੰਘਰਸ਼ ਦਾ ਕਿ ਤੁਸੀਂ ਸਾਡਾ ਬਹੁਤ ਹੀ ਸਾਥ ਜਿਹੜਾ ਨਾ ਉਹ ਦਿੱਤਾ ਹੈ। ਸਾਡੀ ਜਿਹੜੀ ਮੋਰਲ ਹੈ ਉਹ ਬਹੁਤ ਤੁਸੀਂ ਉੱਚਾ ਚੱਕਿਆ ਹੈ ਅਤੇ ਸਾਨੂੰ ਆਪਣੇ ਇੱਕ ਘੇਰੇ ਦੇ ਵਿੱਚ ਵੀ ਰੱਖਿਆ ਕਿ ਅਸੀਂ ਕੋਈ ਗਲਤੀ ਨਾ ਕਰੀਏ। ਮੈਨੂੰ ਯਾਦ ਹੈ ਜਦੋਂ ਉੱਨੀ ਸੌ ਪਚਾਨਵੇਂ ਦੇ ਵਿੱਚ, ਛਿਆਨਵੇਂ ਦੇ ਸ਼ੁਰੂ ਵਿੱਚ ਹੀ ਇੱਥੋਂ ਤੱਕ ਗੱਲ ਗਈ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਵੀ ਮੈਨੂੰ ਮਿਲਾਇਆ ਗਿਆ। ਇਹਦੇ ਵਿੱਚ ਉਦੋਂ ਇੱਕ ਟੀਮ ਜਿਹੜੀ ਗਈ ਸੀਗੀ ਕੈਨੇਡਾ ਤੋਂ, ਉਹਦੇ ਵਿੱਚ ਬਹੁਤ ਹੀ ਸਿਆਣੇ ਸਿਆਣੇ ਲੋਕ, ਡਬਲਿਊ ਐਸ ਏ ਦੇ ਮੈਂ ਸਪੈਸ਼ਲ ਰੈਫਰੈਂਸ ਨਾਲ ਮੈਨੂੰ ਯਾਦ ਹੈ ਸਰਦਾਰ ਪ੍ਰੇਮ ਸਿੰਘ ਵਿਨਿੰਗ ਜਾਂ ਹੋਰ ਬਹੁਤ ਸਾਰੇ ਲੋਕ ਜਿਨ੍ਹਾਂ ਦੇ ਮੈਨੂੰ ਨਾਂ ਨਹੀਂ ਯਾਦ, ਉਹਨਾਂ ਨੇ ਮੈਨੂੰ ਉੱਥੇ ਪ੍ਰਧਾਨ ਮੰਤਰੀ ਨੂੰ ਵੀ ਮਿਲਾਇਆ। ਔਰ ਇਹਦਾ ਇਫੈਕਟ ਜਿਹੜਾ ਉਹ ਪੂਰਾ ਜਿਹੜਾ ਦੁਨੀਆ ਦੇ ਵਿੱਚ ਵੀ ਗਿਆ ਔਰ ਸਾਡੇ ਜਿਹੜੇ ਪ੍ਰਧਾਨ ਮੰਤਰੀ ਉਸ ਵੇਲੇ ਸੀਗੇ ਜਾਂ ਸਾਡੀਆਂ ਸਰਕਾਰਾਂ ਸੀ, ਉਹ ਵੀ ਇੱਕ ਵਾਰੀ ਹਿੱਲੀਆਂ ਕਿ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਇਮੇਜ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਦਾ ਹੈ। ਪੰਜਾਬ ਦੇ ਵਿੱਚ ਹਜੇ ਬਹੁਤਾ ਲੋਕਾਂ ਨੂੰ ਇਹਨਾਂ ਗੱਲਾਂ ਦਾ ਨਹੀਂ ਸੀ ਪਤਾ, ਪਰ ਸਰਦਾਰ Jaswant Singh Khalra W S O ਦੇ ਸੱਦੇ 'ਤੇ ਇੱਥੇ ਕੈਨੇਡਾ ਵਿੱਚ ਹੀ ਆਏ ਸੀਗੇ ਅਤੇ ਡਿਕਸੀ ਗੁਰਦੁਆਰੇ ਦੇ ਵਿੱਚ ਜਿਹੜੀ ਸਪੀਚ ਉਹਨਾਂ ਨੇ ਦਿੱਤੀ ਸੀਗੀ, ਉਹ ਵੀ ਜਦੋਂ ਵਰਲਡ ਵਾਈਡ ਪਬਲਿਸ਼ ਹੋਈ ਜਾਂ ਤੁਸੀਂ ਕਹੋ ਸਾਰਿਆਂ ਨੇ ਸੁਣੀ, ਤਾਂ ਮੈਨੂੰ ਲੱਗਦਾ ਹੈ ਅਸੀਂ ਅੱਜ ਇਸ ਗੱਲ ਨੂੰ ਸੋਚਦੇ ਹਾਂ ਕਿ ਜੇ ਉਹ ਸਪੀਚ ਆਪਣੇ ਕੋਲ ਨਾ ਹੁੰਦੀ ਤੇ ਆਪਾਂ ਨੂੰ ਜਸਵੰਤ ਸਿੰਘ ਨੂੰ ਇਸ ਰੂਪ ਦੇ ਵਿੱਚ ਜਿਹੜਾ ਉਹਨਾਂ ਨੇ ਰਿਸਰਚ ਕੀਤੀ ਹੈ ਆਪਾਂ ਉਵੇਂ ਨਹੀਂ ਸੀ ਕਰ ਸਕਦੇ। ਉਹ ਸਪੀਚ ਨੇ ਸਾਡਾ ਬਹੁਤ ਸਾਰੇ ਜਿਹੜੇ ਮਸਲੇ ਆ ਉਹ ਹੱਲ ਕਰ ਦਿੱਤੇ। ਅਸੀਂ ਤੁਰਦੇ ਤੁਰਦੇ ਕਿੱਥੇ ਆ ਗਏ। ਪਹਿਲਾਂ ਅਸੀਂ ਹਥਿਆਰਾਂ ਦੀ ਲੜਾਈ ਲੜੀ ਹੈ, ਸਾਰਿਆਂ ਨੂੰ ਪਤਾ ਹੈ। ਫਿਰ ਜਦੋਂ ਹਥਿਆਰਾਂ ਦੀ ਲੜਾਈ ਤੇ ਸਾਡਾ ਜਿਵੇਂ ਗੁਰੂ ਸਾਹਿਬ ਨੇ ਕਿਹਾ ਹੈ ਵੀ ਜਦੋਂ ਜ਼ੁਲਮ ਦੀ ਅੱਤ ਹੋ ਜਾਵੇ ਤਾਂ ਫਿਰ ਉਸ ਤੋਂ ਬਾਅਦ ਤਾਂ ਜਾਇਜ਼ ਹੈ ਹਥਿਆਰ ਚੁੱਕਣੇ, ਇਹ ਸਾਡੀ ਕੌਮ ਦਾ ਸਿਧਾਂਤ ਹੈ ਤੇ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਹੈ। ਉਸ ਤੋਂ ਬਾਅਦ ਸਰਦਾਰ ਜਸਵੰਤ ਸਿੰਘ ਵਰਗੇ ਵਿਚਾਰਾਂ ਦਾ ਇੱਕ ਲੈ ਕੇ ਗੱਲ ਤੁਰੇ, ਪਰ ਸਰਕਾਰਾਂ ਨੂੰ ਇਹ ਵੀ ਮਨਜ਼ੂਰ ਨਹੀਂ ਹੋਇਆ। ਸਰਦਾਰ ਜਸਵੰਤ ਸਿੰਘ ਨੂੰ ਘਰੋਂ ਚੁੱਕਿਆ ਗਿਆ ਔਰ ਬੜੀ ਬੇਰਹਿਮੀ ਨਾਲ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਉਹਨਾਂ ਨੇ ਇਹ ਗੱਲ ਕੋਰਟ ਦੇ ਵਿੱਚ ਲੈ ਕੇ ਗਏ ਕਿ ਨਾ ਇਹ ਬੰਦਾ ਸਾਨੂੰ ਚਾਹੀਦਾ ਸੀ ਤੇ ਨਾ ਅਸੀਂ ਲੈ ਕੇ ਆਏ। ਸਾਰੀ ਅਠਾਰਾਂ ਸਾਲ ਦੀ ਜੋ ਸੁਪਰੀਮ ਕੋਰਟ ਦੀ ਲੜਾਈ ਸੀ, ਇਹ ਸਾਰਾ ਨਿਚੋੜ ਇਹ ਸੀਗਾ ਕਿ ਨਾ ਇਹ ਬੰਦਾ ਸਾਨੂੰ ਚਾਹੀਦਾ ਸੀ ਤੇ ਨਾ ਹੀ ਅਸੀਂ ਲੈ ਕੇ ਆਏ। ਜੱਜ ਨੇ ਬੜੀਆਂ ਸਖਤ ਟਿੱਪਣੀਆਂ ਵੀ ਕੀਤੀਆਂ ਕਿ ਫੇਰ ਬੰਦੇ ਹਵਾ ਵਿੱਚ ਉੱਡ ਜਾਂਦੇ ਆ, ਪਰ ਸਰਕਾਰਾਂ ਨੇ ਇਹ ਵੀ ਮਨਜ਼ੂਰ ਨਹੀਂ ਕੀਤਾ। ਅਸੀਂ ਹਰ ਤਰ੍ਹਾਂ ਦੀ ਲੜਾਈ ਲੜਨ ਲਈ ਤਿਆਰ ਹਾਂ। ਹੁਣ ਅਸੀਂ ਤੀਜੀ ਲੜਾਈ ਹੈ ਜਿਹੜੀ ਉਹ ਵੀ ਲੜੀ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜਦੋਂ ਸਾਨੂੰ ਇਹ ਆਪਣੀ ਡੈਮੋਕ੍ਰੇਸੀ ਦਾ ਹੀ ਰੌਲਾ ਪਾਈ ਜਾਂਦੇ ਆ ਕਿ ਇੰਡੀਆ ਬੜੀ ਵੱਡੀ ਡੈਮੋਕ੍ਰੇਸੀ ਹੈ, ਤੇ ਅਸੀਂ ਉਸ ਡੈਮੋਕ੍ਰੇਸੀ ਦੇ ਵਿੱਚ ਜਾ ਕੇ ਦੋ ਜਿਹੜੇ ਲੋਕ ਸੀਗੇ, ਬੰਦੇ ਸੀਗੇ, ਇੱਕ ਭਾਈ ਅੰਮ੍ਰਿਤਪਾਲ ਸਿੰਘ ਤੇ ਇੱਕ ਭਾਈ ਸਰਬਜੀਤ ਸਿੰਘ, ਦੋਨਾਂ ਨੂੰ ਮੈਦਾਨ ਵਿੱਚ ਲਿਆਂਦਾ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਪੰਜਾਬ ਵਿੱਚੋਂ ਸਭ ਤੋਂ ਜ਼ਿਆਦਾ ਇੱਕ ਲੱਖ ਸਤਾਨਵੇਂ ਹਜ਼ਾਰ ਚਾਰ ਸੌ ਵੋਟਾਂ ਦੇ ਮਾਰਜਨ ਨਾਲ ਜਿੱਤਿਆ। ਤੇ ਅੱਜ ਫੇਰ ਉਹਨਾਂ ਦੀ ਡੈਮੋਕ੍ਰੇਸੀ ਕੀ ਕਹਿੰਦੀ ਹੈ ਕਿ ਜਿਹੜੇ ਬੰਦੇ ਜਿੱਤੇ ਆ, ਅੰਮ੍ਰਿਤਪਾਲ ਵਰਗੇ ਜਿੱਤੇ ਆ, ਉਹ ਜੇਲ੍ਹ ਵਿੱਚ ਬੈਠੇ ਆ ਔਰ ਉਹਨਾਂ ਨੂੰ ਜਦੋਂ ਸਹੁੰ ਚੁਕਾਉਣ ਲਈ ਵੀ ਤੇ ਕਿਸ ਤਰ੍ਹਾਂ ਲਿਆਂਦਾ ਜਾਂਦਾ ਹੈ। ਪਰ ਜਿਹੜੇ ਬੰਦੇ ਹਾਰੇ ਆ, ਰਵਨੀਤ ਬਿੱਟੂ ਵਰਗੇ, ਉਹ ਅੱਜ ਸਾਡੀ ਸੰਸਦ ਦੇ ਵਿੱਚ ਮਿਨਿਸਟਰ ਹੈ। ਅਸਲ 'ਚ ਸਾਨੂੰ ਡੈਮੋਕ੍ਰੇਸੀ ਦੀਆਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਸਮਝਣ ਦੀ ਲੋੜ ਹੈ ਕਿ ਅਸੀਂ ਹੁਣ ਕਿੱਥੇ ਖੜ੍ਹੇ ਹਾਂ, ਇਸ ਤੋਂ ਅਗਲੀ ਲੜਾਈ ਸਾਡੀ ਕੀ ਹੋਵੇਗੀ। ਹੁਣ ਅੰਮ੍ਰਿਤਪਾਲ ਨੂੰ ਛਡਾਉਣ ਬਾਰੇ ਚਾਰ ਚੁਫੇਰੇ ਗੱਲਾਂ ਚੱਲ ਰਹੀਆਂ ਕਿ ਅੰਮ੍ਰਿਤਪਾਲ ਨੂੰ ਛਡਾਇਆ ਕਿਵੇਂ ਜਾਵੇ, ਪਰ ਸਾਡੀ ਸਮਝ ਤਾਂ ਇਹੀ ਬਣਦੀ ਹੈ ਕਿ ਉਹ ਸਿੱਖ ਕਮਿਊਨਿਟੀ ਤੋਂ ਇੰਨਾ ਡਰੇ ਹੋਏ ਆ ਕਿ ਉਹਨਾਂ ਨੂੰ ਐਂ ਲੱਗਦਾ ਹੈ ਕਿ ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤੇ ਪਤਾ ਨਹੀਂ ਕੀ ਹੋ ਜਾਣਾ ਹੈ। ਹੁਣ ਸਾਨੂੰ ਫੇਰ ਜਿਵੇਂ ਅਸੀਂ ਜਸਵੰਤ ਸਿੰਘ ਦੀ ਲੜਾਈ ਕਾਨੂੰਨ ਨਾਲ ਵੀ ਲੜੀ ਹੈ ਤੇ ਪਬਲਿਕ ਵਿੱਚ ਜਾ ਕੇ ਵੀ ਲੜੀ ਹੈ, ਫੀਲਡ ਵਿੱਚ ਜਾ ਕੇ ਵੀ ਲੜੀ ਹੈ, ਲੋਕਾਂ ਨੂੰ ਅਵੇਅਰ ਵੀ ਕੀਤਾ, ਸਟੇਟ ਨੂੰ ਚੈਲੰਜ ਵੀ ਕੀਤੇ ਆ, ਸਾਰਾ ਕੁਛ ਕੀਤਾ। ਤੇ ਹੁਣ ਜਿਹੜੀ ਅੰਮ੍ਰਿਤਪਾਲ ਦੀ ਲੜਾਈ ਹੈ, ਮੈਨੂੰ ਲੱਗਦਾ ਹੈ ਕੋਰਟਾਂ ਦੇ ਨਾਲ ਨਾਲ ਸਾਨੂੰ ਫੇਰ ਸੜਕਾਂ ਤੇ ਵੀ ਆਉਣਾ ਪੈਣਾ।
ਕਿਉਂਕਿ ਸਾਨੂੰ ਸਮਝ ਹੀ ਨਹੀਂ ਲੱਗ ਰਹੀ ਇਸ ਗੱਲ ਦੀ ਵੀ ਹੁਣ ਅਸੀਂ ਸਾਡਾ ਅਗਲਾ ਪੜਾਅ ਕਿਹੜਾ ਹੋਵੇਗਾ। ਮੈਂ ਤੇ ਇੱਕ ਚੈਲੰਜ ਵਜੋਂ ਇਹਨਾਂ ਵੋਟਾਂ ਦੇ ਵਿੱਚ ਵੀ ਕਿਹਾ ਸੀ, ਪਰ ਹੁਣ ਜਦੋਂ ਅੰਮ੍ਰਿਤਪਾਲ ਨੂੰ ਨਾ ਛੱਡਣ ਦੀਆਂ ਗੱਲਾਂ ਹੋ ਰਹੀਆਂ ਤੇ ਮੈਂ ਇਹ ਕਿਹਾ ਸੀਗਾ ਕਿ ਭਾਈ ਨਾ ਛੱਡੋ ਅੰਮ੍ਰਿਤਪਾਲ ਨੂੰ, ਰੱਖੋ ਤੁਸੀਂ ਇਹਨੂੰ ਜਿੱਥੇ ਰੱਖਣਾ। ਜਿਹੜੀ ਵੀਹ ਸੌ ਸਤਾਈ ਦੀ ਇਲੈਕਸ਼ਨ ਆਉਣੀ ਹੈ, ਉਹ ਉਹਦੇ ਵਿੱਚ ਪੰਜਾਹ ਸੱਠ ਬੰਦੇ ਸਾਡੇ ਗੁਰਸਿੱਖ ਚੋਲਿਆਂ ਵਾਲੇ ਹੋਣਗੇ, ਫੇਰ ਨਾ ਘਬਰਾਇਓ। ਕਿਉਂਕਿ ਲੋਕ ਜਿਹੜੀ ਜਦੋਂ ਤੁਸੀਂ ਜ਼ਮੀਨ ਤੇ ਜਾ ਕੇ ਗੱਲ ਕਰਦੇ ਹੋ, ਕਿਉਂਕਿ ਮੈਂ ਵੀਹ ਸੌ ਉੱਨੀ ਵਾਲੀ ਆਪਣੀ ਇਲੈਕਸ਼ਨ ਵੀ ਲੜੀ ਸੀ ਤੇ ਹੁਣ ਮੈਂ ਵੀਹ ਸੌ ਚੌਵੀ ਵਾਲੀ ਭਾਈ ਅੰਮ੍ਰਿਤਪਾਲ ਦੀ ਇਲੈਕਸ਼ਨ ਦੀ ਕੰਪੇਨ ਇੰਚਾਰਜ ਵੀ ਸੀ, ਤੇ ਮੈਨੂੰ ਲੱਗਦਾ ਦੋਵਾਂ ਵਿੱਚ ਫਰਕ ਸੀਗਾ, ਕਿਉਂਕਿ ਵੀਹ ਸੌ ਉੱਨੀ ਵਾਲੀ ਜਿਹੜੀ ਲੜਾਈ ਸੀ ਸਾਡੇ ਨਾਲ ਬਹੁਤ ਲੋਕ ਆਏ ਸੀਗੇ, ਦੂਰੋਂ ਦੂਰੋਂ ਵਕੀਲ ਆਏ ਸੀਗੇ, ਡਾਕਟਰ ਆਏ ਸੀਗੇ, ਹੋਰ ਬੁੱਧੀਜੀਵੀ ਸਾਰੇ ਸਾਡੀ ਕੰਪੇਨ ਦੇ ਵਿੱਚ ਹਾਜ਼ਰ ਸੀ, ਪਰ ਲੋਕ ਝਿਜਕ ਰਹੇ ਸੀ ਉਹਨਾਂ ਦਿਨਾਂ ਦੇ ਵਿੱਚ ਵੋਟ ਪਾਉਣ ਤੋਂ। ਤੇ ਹਸ਼ਰ ਇਹੋ ਹੀ ਹੋਇਆ ਕਿ ਅਕਾਲੀ ਦਲ ਨੇ ਬੀਬੀ ਜੰਗੀਰ ਕੌਰ ਨੂੰ ਮੇਰੇ ਪੈਰਲਲ ਖੜਾ ਕੀਤਾ ਤੇ ਵੋਟਾਂ ਦੀ ਵੰਡ ਹੋਈ ਤੇ ਅਸੀਂ ਨਾ ਬੀਬੀ ਜੀ ਜਿੱਤ ਸਕੇ ਤੇ ਨਾ ਮੈਂ ਜਿੱਤ ਸਕੀ। ਫਾਰਮੂਲਾ ਤਾਂ ਇਸ ਵੇਰੇ ਵੀ ਉਹਨਾਂ ਨੇ ਉਹੋ ਹੀ ਵਰਤਿਆ ਹੈ ਵੀ ਅੰਮ੍ਰਿਤਪਾਲ ਦੇ ਅਗੇਂਸਟ ਫੇਰ ਉਹਨਾਂ ਨੇ ਵਿਰਸਾ ਸਿੰਘ ਵਲਟੋਹਾ ਨੂੰ ਖੜਾ ਕੀਤਾ, ਸਰਬਜੀਤ ਦੇ ਅਗੇਂਸਟ ਵੀ ਉਹਨਾਂ ਨੇ ਗੁਰਦੇਵ ਸਿੰਘ ਬਾਦਲ ਦੇ ਦੋਹਤੇ ਨੂੰ ਖੜਾ ਕੀਤਾ। ਪਰ ਇਸ ਵੇਰੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੰਨੀ ਬਖਸ਼ਿਸ਼ ਹੋਈ ਕਿ ਸਾਡੇ ਨਾਲ ਭਾਵੇਂ ਕੋਈ ਵੀ ਨਹੀਂ ਆਇਆ, ਮੋਰਲ ਸਪੋਰਟ ਲਈ ਆਏ ਸਾਡੇ ਨਾਲ, ਪਰ ਲੋਕ ਸਾਡੇ ਨਾਲ ਆਏ। ਲੋਕਾਂ ਨੇ ਹੱਥ ਬੰਨ੍ਹ ਕੇ ਸਾਨੂੰ ਕਿਹਾ ਕਿ ਅਸੀਂ ਉੱਨੀ ਵਾਲੀ ਗਲਤੀ ਹੁਣ ਨਹੀਂ ਕਰਨੀ। ਲੋਕਾਂ ਨੇ ਸਾਨੂੰ ਜਿਸ ਤਰ੍ਹਾਂ ਸਾਨੂੰ ਪਿੰਡਾਂ ਦੀਆਂ ਪੰਚਾਇਤਾਂ ਤੇ ਪਿੰਡਾਂ ਦੇ ਲੋਕ ਮਿਲੇ ਤੇ ਵੱਡੀ ਗਿਣਤੀ ਦੇ ਵਿੱਚ ਬੀਬੀਆਂ ਨੇ ਸਾਡਾ ਸਾਥ ਦਿੱਤਾ। ਪੰਜਾਹ ਪਰਸੈਂਟ ਤੋਂ ਵੀ ਵੱਧ ਮੀਟਿੰਗਾਂ ਦੇ ਵਿੱਚ ਬੀਬੀਆਂ ਦੀ ਹਾਜ਼ਰੀ ਰਹੀ। ਉਹਦਾ ਮੇਨ ਕਾਰਨ ਤਾਂ ਇਹ ਸੀਗਾ ਕਿ ਪੰਜਾਬ ਦੇ ਵਿੱਚ ਚੱਲ ਰਿਹਾ ਨਸ਼ਿਆਂ ਦਾ ਪ੍ਰਕੋਪ ਆ ਜਿਹੜਾ, ਬੀਬੀਆਂ ਉਹ ਚਾਹੁੰਦੀਆਂ ਕਿ ਕਿਵੇਂ ਨਾ ਕਿਵੇਂ ਉਹ ਨਾ ਹੋਵੇ, ਉਹ ਕਿਵੇਂ ਨਾ ਕਿਵੇਂ ਬੰਦ ਹੋ ਜਾਵੇ। ਤਾਂ ਮੈਨੂੰ ਇਹ ਵੀ ਗੱਲ ਬਹੁਤ ਸੁਖਾਵੀਂ ਲੱਗੀ ਹੈ ਕਿ ਜੇ ਬੀਬੀਆਂ ਪੋਲਿਟਿਕਸ ਦੇ ਵਿੱਚ ਜਾਂ ਮੀਟਿੰਗਾਂ ਦੇ ਵਿੱਚ ਆਉਂਦੀਆਂ ਤਾਂ ਉਹ ਸਾਡੇ ਲਈ ਅੱਗੋਂ ਫਿਊਚਰ ਦੇ ਲਈ ਬਹੁਤ ਲਾਹੇਵੰਦ ਹੋਊਗਾ। ਦੂਜਾ, ਭਾਈ ਅੰਮ੍ਰਿਤਪਾਲ ਖੁਦ ਕੰਪੇਨ ਵਿੱਚ ਨਹੀਂ ਸੀ। ਹੈਰਾਨੀ ਦੀ ਗੱਲ ਇਹ ਆ ਕਿ ਕੰਪੇਨ ਅਸੀਂ ਲੋਕ ਹੀ ਕਰ ਰਹੇ ਸੀਗੇ, ਕੋਈ ਸਾਡੇ ਨਾਲ ਕੋਈ ਵੱਡਾ ਲੀਡਰ ਨਹੀਂ ਸੀਗਾ, ਕੋਈ ਸਾਡੀ ਪਾਰਟੀ ਨਹੀਂ ਸੀਗੀ, ਕੁਛ ਨਹੀਂ ਸੀਗਾ। ਅਸੀਂ ਆਜ਼ਾਦ ਵਜੋਂ ਲੜ ਰਹੇ ਸੀਗੇ, ਪਰ ਲੜ ਅਸੀਂ ਗੁਰੂ ਦੇ ਸਿਧਾਂਤ ਲਈ ਸੀਗੇ ਵੀ ਹੁਣ ਹੱਦ ਹੋ ਗਈ, ਹੁਣ ਤੁਸੀਂ ਸਾਡੇ ਬੱਚਿਆਂ ਨੂੰ ਇਸ ਤਰ੍ਹਾਂ ਚੱਕ ਚੱਕ ਕੇ ਜਦੋਂ ਜੇਲ੍ਹਾਂ ਵਿੱਚ ਸੁੱਟੋਗੇ, ਜੇ ਸਾਡੇ